ਸੇਵਾ ਚੱਲ ਰਹੀ, ਰੋਟੀ ਰੂਟੀ ਖਾ ਕੇ ਇੱਧਰ ਆ ਗਏ ਤੀ ਆਪਾਂ। ਤੇ ਆਹ ਲਾ ਚੁੱਕੇ ਹਾਂ ਆਂਡੀਆਂ ਆਪਾਂ, ਤੇ ਉਹ ਮੰਦਰ ਤਿਆਰ ਆ, ਉੱਥੇ ਲਾਤੀਆਂ ਆਂਡੀਆਂ ਆਪਾਂ ਨੇ। ਅਨਮੋਲ ਵੀਰੇ ਹੋਣੀ ਇੱਧਰ ਲਾਈਟ ਲਾ ਰਹੇ ਨੇ ਸਾਡੇ, ਤੇ ਆਪਣਾ ਵੀਰਾ ਉੱਧਰੋਂ ਲਾਈਟ ਲਾ ਰਿਹਾ ਪ੍ਰੇਮ ਕਿਉਂ। ਤੇ ਦੇਖੋ ਇੱਧਰ ਆਪਣਾ ਵੀਰਾ ਕਰਨ ਵੀਰਾ ਤੇ ਬਹੁਤ ਸੇਵਾ ਕਰਦਾ ਹੋਇਆ। ਓਏ ਹੋਏ, ਲਾਈਟ ਲੱਗ ਗਈ, ਦੇਖੋ ਵੀਡੀਓ 'ਚ ਕਿੰਨੀ ਤਬਦੀਲੀ ਆ ਗਈ। ਲਓ ਜੀ, ਸਹੀ ਗੱਲ ਆ, ਵੀਡੀਓ ਦੀ ਗੱਲ ਬਣ ਚੁੱਕੀ ਹੈ। ਇਹ ਲੱਤਾਂ ਖਾਣੀਆਂ ਨੇ, ਚਾੜੇ ਖਾਣੀਆਂ ਨੇ, ਗੋਗੀ ਉਹਨਾਂ ਦੇ ਲਫ਼ਜ਼ ਨੇ ਇਹ ਸਾਨੂੰ ਜਿਹੜੇ ਕਹਿੰਦੇ ਹੋਏ ਨੇ, ਤੇ ਥੋੜੀ ਸਮਾਈਲ ਕਰਦੇ ਹੋਏ। ਤੇ ਗੋਗੀ, ਅੱਜ ਆਪਾਂ ਨੇ ਜਿਹੜੇ ਸਮਾਨ ਚੱਕਿਆ ਕਿਹਨਾਂ ਦੇ ਘਰੋਂ, ਉਹ ਥੋੜਾ ਜਿਹਾ ਬਿਆਨ ਕਰ ਸਕਦੇ ਹੋ? ਇਹ ਬਾਈ ਕੋਈ ਘਰ ਦੀ ਪ੍ਰੋਬਲਮ ਆ ਜਿਹੜੀ ਸਾਨੂੰ ਪਤਾ ਸੀ, ਕੈਮਰੇ ਕੂਮਰੇ ਨਹੀਂ ਕਰ ਸਕਦੇ। ਥੋੜੀ ਤਬਦੀਲੀ ਕਰਕੇ ਲਾਈਟ ਬੰਦ ਵੀ ਹੋ ਸਕਦੀ ਆ। ਤੇ ਅੰਧੀਰ ਵੀਰ ਆਪਣਾ ਖੜਾ ਦੇਖਦਾ ਜੇ, ਸਾਡੇ ਪਾਪੇ ਦਾ ਮੁੰਡਾ ਖੜਾ।
ਉਹ ਯਾਰ, ਮੇਰੀ ਗੱਲ ਸੁਣੀ।
ਲਓ ਜੀ।
ਸਿੱਧੀਆਂ ਕਿੰਨੀ ਕਰਤੀ ਯਾਰ।
ਉਹ ਤਾਰ ਵੀ ਨਹੀਂ ਆ ਰਹੀ ਆ।
ਇਹ ਬੱਲੂ ਹੋਣੀ ਕੋਈ ਤਿਆਰੀ ਸਮਾਨ ਦੀ ਕਰਦੇ ਹੋਏ, ਤਿੰਨ ਬੋਤਲਾਂ ਨੇ ਜੀ। ਚਲੋ ਚਲੋ, ਆਉਂਦੇ ਆ ਜੀ ਅਸੀਂ, ਆਂਡੀਆਂ ਪਾ ਕੇ ਆਉਂਦੇ ਆ ਜੀ ਅਸੀਂ। ਚਲੋ ਜੀ, ਆਪਾਂ ਇੱਥੇ ਹੀ ਲੈਂਦੇ ਥੋੜਾ ਬ੍ਰੇਕ ਤੇ ਲਾਉਣੇ ਹੁਣ।